ਇਹ ਵੀਰੋ ਆਪਾਂ ਨੇ ਸਵੇਰੇ ਇੱਕ ਵੀਡੀਓ ਪਾਈ ਤੀ ਤੇ ਉਹ ਖੱਤੀ ਮਾ ਐਂਡ ਹੋਇਆ ਤਾ ਮਸ਼ੀਨ ਕਾ, ਤੇ ਸਵੇਰੇ 8:30-9 ਵਜੇ ਕੀ ਵੀਡੀਓ ਤੀ ਤੇ 4, 4:30 ਦਾ ਟਾਈਮ ਹੋ ਗਿਆ ਤੇ ਉਹ ਖੱਤੀ ਵੱਢ ਕੇ ਮਸ਼ੀਨ ਅਜੇ ਉਰੀ ਖੜੀ ਆ ਤੇ 3 ਵੱਜ ਗਏ ਤੇ ਕਿਉਂਕਿ ਹਲੇ ਉਹ ਕਹਿੰਦੇ ਵੀ ਅਜੇ ਵਢਾਣੀ ਨਹੀਂ ਤੇ ਹੁਣ ਚੱਲੇ ਆ ਵੱਢਣ 2 ਕਿੱਲੇ ਫੇਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫੇਰ ਤੁਹਾਡਾ ਇੱਕ ਵਾਰੀ ਵੀਡੀਓ ਦੇ ਵਿੱਚ। ਤੇ ਵੀਰੋ ਦੁਪਹਿਰ ਕੇ, ਸੌਰੀ, ਸ਼ਾਮ ਕੇ 4, 4:30 ਦਾ ਟਾਈਮ ਹੋ ਗਿਆ ਤੇ ਸਵੇਰੇ ਆਪਾਂ ਇੱਕ ਬਲੌਗ ਪਾਇਆ ਤਾ, ਉਸ ਨੂੰ ਆਪਾਂ ਨੇ ਇੱਕ ਖੱਤੀ ਜਿਹੀ ਵੱਢੀ ਤੀ ਮਸ਼ੀਨ ਨਾਲ ਤੇ ਸਾਹਮਣੇ ਇੱਥੇ ਹੀ ਖੜੀ ਆ ਮਸ਼ੀਨ। ਤੇ ਉਸ ਤੋਂ ਬਾਅਦ 4, 4:30 ਹੋ ਗਏ ਹੁਣ ਤੇ ਹੁਣ ਚੱਲੇ ਆ ਵੱਢਣ, ਕਿਉਂਕਿ ਹਲੇ ਕੋਈ ਮੁੜ ਕੇ ਵਢਾਈ ਨਹੀਂ ਕਿਸੇ ਨੇ, ਕੋਈ ਕਹਿ ਰਿਹਾ ਬਈ ਹਲੇ ਗਿੱਲੀ ਆ। ਤੇ ਹੁਣ 2 ਕਿੱਲੇ ਚੱਲੇ ਆ ਵੱਢਣ ਫੇਰ ਤੇ ਦਿਖਾਉਂਦੇ ਆ ਤੁਹਾਨੂੰ। ਤੇ ਬਾਕੀ 2 ਕਿੱਲੇ ਉਹ ਗਾਉਂਦੇ ਪਿੰਡ ਦੇ ਕੋਲ ਵੱਢਣੇ ਆ, ਚਲੋ ਫਿਰ ਚੱਲਦੇ ਆ ਉੱਥੇ। ਮੈਂ ਵੀਰੋ ਚੱਲੇ ਆ ਹੁਣ ਤੇ 2 ਕਿੱਲੇ ਵੱਢਣ। ਬਈ ਸਵੇਰ ਤੇ ਬਾਅਦ 9-10 ਵਜੇ ਤੇ ਬਾਅਦ ਹੀ 4:30 ਵਜੇ ਮਸ਼ੀਨ ਲਾਈ ਆ। ਹਾਂ ਵੀਰੋ ਮਨਦੀਪ ਸਿੰਘ, ਤੇ ਅੱਜ ਸਵੇਰ ਕੀ ਵੀਰੋ ਸੀਜ਼ਨ ਦਾ ਟਾਈਮ ਆ, ਸਾਨੇ ਮਸ਼ੀਨ ਖੜਾ ਰਖੀ, ਕੇ ਬਾਤ ਆ?
ਯਾਰ ਹਰੀ ਪਈ ਆ, ਤਾਂ ਬਣਾ ਨਹੀਂ ਰਿਹਾ ਵੀ ਤੇਰੇ ਲੋਕ ਹੋਰ ਟਰਾਲੀ ਨਹੀਂ ਮਿਲ ਰਹੀ ਯਾਰ, ਚੱਕਰ ਤਾਂ ਮੈਂ ਤੇ ਹੀ ਆ
ਤੇ ਬਾਈ ਆਪਣੇ 10 ਕਿੱਲੇ ਵੱਢਣੇ। ਟਰੈਲੀ ਆਪਣਾ ਬਈ ਰੀਪਰ ਆ ਰਿਹਾ ਐਮਪੀ ਦੇ।
ਵੀ ਲੋਕਾਂ ਟਰਾਲੀ ਮਿਲ ਨਹੀਂ ਰਹੀ। ਇਹ ਜਦ ਤੱਕ ਮੰਡੀ ਮੈਂ ਜਾਵਾਂ, ਫਿਰ ਗਿਰ ਕਾਵਾਂ, ਵੇਚ ਕਾਵਾਂ।
ਤੇ ਬਈ ਸੀਜ਼ਨ ਦਾ ਟਾਈਮ ਆ, ਆਇਓ ਬੇਲੀ ਦੇਖੋ ਸਵੇਰੇ 9 ਵਜੇ ਇੱਕ ਖੱਤੀ ਆਪਣੇ ਪਿਛਲੇ ਬਲੌਗਾਂ ਆਪਾਂ ਨੇ ਦਿਖਾਈ ਤੀ।
ਖੱਤੇ ਨਹੀਂ ਵੀਰੇ, 4.5 ਕਿੱਲੇ, 5.5 ਕਿੱਲੇ।
4.5, 5 ਕਿੱਲੇ ਵੱਢ ਗਾ ਤੇ ਮੁੜਕਾ ਖੜ ਗਿਆ ਤੇ 4:30 ਹੋ ਗਏ ਚਲਾਈ ਆ।
ਹਾਂ, ਨਿਊ ਨਾ ਕਰਿਆ।
ਸਾਹਮਣੇ ਦੇਖੋ ਚੱਲ ਗਈ ਮਸ਼ੀਨ। ਤੇ ਇੱਧਰ ਆਪਣੇ ਆ 2 ਕਿੱਲੇ ਤੇ 7, 8, 10 ਕੁ ਕਿੱਲੇ ਆਪਾਂ ਨੇ ਵਢਾਣੇ ਆ, ਹੁਣ ਸ਼ਾਮ ਨੂੰ ਵਢਾਵਾਂਗੇ ਤੇ ਉਹ ਵੀ ਤੁਹਾਨੂੰ ਬਲੌਗ ਜ਼ਰੂਰ ਦਿਖਾਵਾਂਗੇ।
ਬਾਕੀ ਉਹ ਤੋਂ ਬਾਅਦ ਆਪਾਂ ਨੇ ਵੱਢਣੇ ਆਣਾ ਪਰਲੀ ਸਾਈਡ ਘੁਨੇ ਦੀ ਤੇ ਉਹਦੇ ਕਹਿੰਦੇ ਆਪਣਾ 18 ਨੂੰ ਕਿੱਲੇ ਉਨਕੇ ਆ, ਉਹ ਕਹਿੰਦੇ ਉਸ ਤੋਂ ਆਵਾਂ ਸਵਾਈ ਵਾਲੇ ਲੈ ਕੇ ਆਣੀ ਆ।
ਤੇ 2 ਕਿੱਲੇ ਬਾਈ ਉਹ ਰਹਿ ਗਏ ਤੇ ਕੱਲ ਬਾਈ ਕੇ ਜਦ ਆਪਾਂ ਤੂਫਾਨ ਆਇਆ ਤਾਂ ਉਸ ਟਾਈਮ ਵੱਢ ਰਹੇ ਤੇ ਇਸ ਬਾਈ ਕੇ ਰਹਿ ਗਏ 2 ਕਿੱਲੇ, ਤੇ ਇਸ ਕਰਕੇ ਆਪਾਂ ਨੂੰ
ਬਾਕੀ 2 ਦਿਨਾਂ ਤੱਕ ਆ ਮਸ਼ੀਨ ਪਾਤੜਾਂ ਪਾਤੜਾਂ ਚਲਾਵਾਂਗੇ ਫਿਰ ਆਪਾਂ।
ਤੇ ਇੱਥੇ ਨਿਬੜਨੇ ਵਾਲਾ ਆਪੇ ਕੰਮ ਮਾਰੋ ਮਾਰ ਚੱਲ ਗਿਆ ਵੀ 5-6 ਮਸ਼ੀਨਾਂ ਚੱਲ ਰਹੀਆਂ ਤੇ ਇੱਕ ਉਹ ਚੱਲ ਰਹੀ ਸਾਹਮਣੇ ਦੇਖੋ, ਤੇ ਇੱਕ ਆਹ ਚੱਲ ਰਹੀ ਆ, 2-3 ਪਰੇ ਵੀ ਚੱਲ ਰਹੀਆਂ ਬਈ। ਤੇ ਕੰਮ ਮਾਰੋ ਮਾਰ ਚੱਲ ਪਿਆ ਤੇ 2-4 ਦਿਨਾਂ ਬਈ ਸੀਜ਼ਨ ਖਤਮ ਹੋਣ ਵਾਲਾ ਮੈਨੂੰ ਲੱਗਦਾ ਹਨਾ।
ਆਰਾਮ ਵੇਲਾ, ਆਰਾਮ ਵੇਲਾ। ਉਹ ਤੋਂ ਬਾਅਦ
2-4 ਦਿਨਾਂ ਬਈ ਕਈ ਜਗ੍ਹਾ ਤੋਂ ਆਪਣੇ ਲਵਾ ਨੇੜਾ ਰੀਪਰ ਵੀ ਚੱਲ ਰਹੇ ਆ ਤੂੜੀ ਵਾਲੇ, ਉਹ ਦੂਰ ਆ ਥੋੜੀ ਜੀ।
ਰੀਪਰ ਵੀ ਚੱਲ ਰਿਹਾ, ਸਾਹਮਣੇ ਚੱਲ ਰਿਹਾ। ਇੱਕ ਉਹ ਵੱਢ ਕੇ ਹੁਣ ਨਿਬੇੜ ਕੇ ਆਇਆ ਕੰਮ ਤੂੜੀ ਕਰਕਾ।
ਇੱਕ ਟਰੈਲੀ ਹੁਣ ਬਣਾਈ ਆ ਤੇ ਮੈਨੂੰ ਲੱਗਦਾ ਬਈ 5-6 ਦਿਨਾਂ ਬਾਅਦ ਸਾਰਾ ਏਰੀਆ ਖਾਲੀ ਹੋ ਜਾਏਗਾ ਇਹ। ਤੇ ਬਾਕੀ 2 ਕਿੱਲੇ ਵੱਢਦੇ ਆ, ਫਿਰ ਆਪਣੀ ਵੱਢਾਂਗੇ, ਜ਼ਰੂਰ ਦਿਖਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਨਾਲ।
3 ਦਿਨ
ਤਾਂ ਵੀਰੋ 2 ਕਿੱਲੇ ਵੱਢ ਕੇ ਆਪਣੇ ਵੱਢਣੇ ਆ 8-10 ਕਿੱਲੇ, ਤੇ 2 ਕਿੱਲੇ ਤਾਂ ਆਪਣੇ ਨਾਲੇ ਜਿੱਥੇ ਮਸ਼ੀਨ ਚੱਲ ਰਹੀ ਆ। ਤੇ ਬਾਕੀ ਸ਼ਾਮ ਕੇ 4:30, 5 ਵਜੇ ਦਾ ਟਾਈਮ ਹੋ ਗਿਆ ਤੇ ਇਸ ਤੋਂ ਬਾਅਦ ਆਪਣਾ ਮਸ਼ੀਨ ਲੱਗੇਗੀ। ਤੇ ਮਨਦੀਪ ਬਾਈ ਆਪਣਾ ਮਾਲਕ ਮਸ਼ੀਨ ਦਾ ਵੱਢਦੇ ਯਾਰ।
ਬਸ ਵੱਢਦੇ ਹੁਣ, ਵੱਢ ਕੇ ਉਹ ਤੋਂ ਬਾਅਦ ਵੱਢ ਦਾਂਗੇ।
ਇਹ ਉਹ ਮਸ਼ੀਨ ਚੱਲ ਰਹੀ ਹੈ ਬਾਈ ਦੇਖੋ, ਉਸ ਤੋਂ ਬਾਅਦ 2 ਕਿੱਲੇ ਵੱਢ ਕੇ ਫਿਰ ਆਪਣਾ ਲਾਵਾਂਗੇ ਆਪਾਂ ਤੇ ਟਰੈਲੀਆਂ ਆਣੇ ਵਾਲੀਆਂ ਆਪਣੀਆਂ।
ਬਾਕੀ ਬਾਕੀ ਵੱਢ ਦੋ।
ਕੀ ਕਰਿਆ?
ਵੱਢ ਦੋ, ਵੱਢ ਦੋ।
ਤੇ ਆਹ 2 ਕਿੱਲੇ ਵੀ ਆਪਣੇ ਆ, ਹੁਣ ਵਢਾਣੇ ਆ। ਆ ਦੇਖੋ ਪੱਕੀ ਫੜੀ ਆ ਇਹ ਵੀ। ਆ ਬਾਈ ਮਸ਼ੀਨ ਖੜੀ ਦੀ ਤੇ ਬੇਲੀ ਸਵੇਰ ਕੀ ਤੇ ਧੱਕੇ ਦੇ ਵੱਢਦੀ ਬਈ ਮਨਦੀਪ ਨੇ। ਤੇ ਮਾਲਕ ਇਬ ਤੱਕ ਆਇਆ ਨਹੀਂ ਬਈ, ਟਰੈਲੀ ਲੇਗਾ, ਮਾਲਕ ਨੂੰ ਦੱਸਿਆ ਵੀ ਨਹੀਂ। ਤੇ ਇੱਧਰ
ਸਿਰਸਾ ਵਾਲਾ ਟਰੈਕਟਰ।
ਤੇ ਇੱਧਰ ਬਾਈ ਦੇਖੋ ਧੱਕੇ ਦੇ ਮਸ਼ੀਨ ਵਾੜ 2 ਕਿੱਲਿਆਂ ਵਾ। ਤੇ ਆਪਣਾ ਬਾਈ
ਨਹੀਂ ਬੜੀ ਫੋਨ ਆਇਆ ਮੇਰੇ ਪਾਸ, ਬੰਦਾ ਆਇਆ।
ਕਹਿੰਦਾ ਵੀ ਮੇਰੀ ਵੱਢੋ ਵੀ, ਟਰੈਲੀ ਤੱਕ ਨਹੀਂ ਆਈ। ਤੇ ਆਪਣਾ ਰੀਪਰ ਵੀ ਆ ਗਿਆ ਬਈ ਸਾਹਮਣੇ।
ਮਾਰਤੀ ਐਂਟਰੀ।
ਮਾਰਤੀ ਐਂਟਰੀ ਐਮਪੀ ਤੋਂ ਤੇ ਹੁਣ ਵਢਾਵਾਂਗੇ ਆਪਾਂ। ਲੈ ਵੀਰੋ, 2 ਕਿੱਲੇ ਆਪਣੇ ਵੜ ਗਏ ਤੇ ਬੱਦਲ ਦੇਖੋ ਬਈ ਫੇਰ ਆ ਗਿਆ ਅੱਜ ਚੜ੍ਹ ਕੇ ਫੁੱਲ ਤੇ ਤੂਫਾਨ ਵੀ ਲੱਗਿਆ ਤੇ 2 ਕਿੱਲੇ ਆਪਣੇ ਵੜ ਗਏ ਤੇ ਇੱਕ ਉਹ ਪਰਲਾ ਵੜ ਗਿਆ। ਤੇ ਆਪਣੀ ਐਮਪੀ ਤੋਂ ਹੁਣੇ ਹੁਣੇ ਟਰੈਲੀ ਆਈ ਆ ਬਈ, ਉਹ ਦੇਖ ਟਰੈਕਟਰ। ਤੇ ਅੱਜੇ ਆਪਾਂ ਮਸ਼ੀਨ ਲਾਤੀ ਤੇ ਕੀ ਝਾੜ ਰਹੂਗਾ ਤੁਹਾਨੂੰ ਜ਼ਰੂਰ ਦੱਸਾਂਗੇ। ਲੈ ਬਈ ਦੋ ਟੈਂਕ ਭਰ ਗਏ ਆਪਣੇ 2 ਕਿੱਲਿਆਂ ਵਾ। ਤੇ ਮਨਦੀਪ ਆਵੇ, ਅੱਜ ਫੇਰ ਬੱਦਲ ਹੋ ਗਿਆ ਬਈ, ਕੀ ਕਹਿਣਾ ਚਾਹਾਂਗੇ?
ਬੱਦਲ ਦੇਖ ਲਓ, ਚੱਲ ਰਿਹਾ ਮਾਰੋ ਮਾਰ ਰੱਬ।
ਬਾਈ ਮਾਨੇ ਸਵੇਰ ਕੀ ਮਸ਼ੀਨ ਖੜਾ ਰੱਖੀ, ਜਦ ਇੰਨੀ ਧੁੱਪ ਦੀ ਯਾਰ ਮਸ਼ੀਨ ਚਲਾਈ, ਜਦੋਂ ਰੱਬ ਵੀ ਵੈਰੀ ਬਣ ਰਿਹਾ, ਪੂਰੀ ਨੇਰ ਤੂਫਾਨ ਆ ਗਿਆ। ਤੇ ਆਪਾਂ ਐਮਪੀ ਤੋਂ ਆਏ ਤੇ ਸਿੱਧੇ, ਤੇ ਉਸ ਤੋਂ ਬਾਅਦ ਆਪਾਂ ਇੱਧਰ ਉਤਾਰਤੀ ਟੋਪੀਆਂ, ਮਤਲਬ ਹਰਿਆਣੇ 'ਚ ਉਤਾਰ ਕੇ ਸਿੱਧੀ ਟਰਾਲੀ ਆਪਾਂ ਇੱਥੇ ਲਿਆਏ ਸੀ। ਤੇ ਅੱਜ ਆਪਾਂ ਕਣਕ ਵਢਾ ਰਹੇ ਹਾਂ, 2 ਕਿੱਲੇ ਆਪਣੇ ਵਢ ਗਏ। ਤੇ ਦੇਖੋ ਬਾਈ। ਲੈ ਵੀ 2 ਕਿੱਲੇ ਆਪਣੇ ਵਢ ਗਏ ਤੇ ਚੱਲਿਆ ਮੈਂ ਤੀਸਰਾ ਵੱਢਣ, 1.5 ਕਿੱਲਾ ਵਢਿਆ। ਤੇ ਚਲੋ ਫਿਰ ਚੱਲਦੇ ਆ ਉਹ 20 ਵਿੱਘੇ 'ਚ ਆਪਣੇ। ਤੇ ਟਰੈਕਟਰ ਆਪਣਾ ਉਹ ਜਾ ਰਿਹਾ ਸਾਹਮਣੇ, ਚੱਲਦੇ ਆ 20 ਵਿੱਘੇ 'ਚ।
ਓਏ, ਓਕਰ ਲਾਈਨ।
ਲੈ ਵੀ ਵੀਰੋ, ਤੇ 1.5 ਕਿੱਲਾ ਆਪਾਂ ਪਰਾਂ ਵੱਢਿਆ ਏ ਤੇ ਡੇਢ ਕੁ ਟੈਂਕ ਹੋ ਗਿਆ ਉਸ ਤੋਂ, 1.75, ਝਾੜ ਵਧੀਆ ਇਸ ਟਾਈਮ। ਤੇ ਬਾਕੀ 1 ਕਿੱਲਾ ਆਪਣਾ 11-21 ਵਾਲਾ ਜਿਹੜਾ ਆਪਾਂ ਨੇ ਪਰਾਲੀ ਪਰੂਲੀ ਲਾਈ ਸੀ, ਤੇ 1.5 ਕਿੱਲਾ ਵਾ ਉਹ ਪਿੰਡ ਦੇ ਕੋਲ ਵੱਢਿਆ ਏ। ਤੇ ਬੱਦਲ ਦੇਖੋ ਬਈ, ਬੱਦਲ ਅੱਜ ਫੇਰ ਸਵੇਰ ਕਾ ਇੰਨਾ ਵਧੀਆ ਮੌਸਮ ਦਾ ਦਿਖਾਇਆ ਮੈਂ ਤੁਹਾਨੂੰ, ਜਿਹੜਾ ਆਪਣਾ ਲਾਸਟ ਵਲੌਗ ਤਾ ਸਵੇਰ ਵਾਲਾ, ਉਸ ਮੈਂ ਦਿਖਾਇਆ ਕਿੰਨੀ ਧੁੱਪ ਨਿਕਲ ਰਹੀ ਸੀ। ਪਰ ਇਹ ਦੇਖ ਲਓ ਬਈ, ਜਦ ਆਪਾਂ ਨੇ ਮਸ਼ੀਨ ਲਾਈ ਤੇ ਕਿੰਨਾ ਦੇਖੋ ਬੱਦਲ ਹੋ ਰਿਹਾ। ਤੇ ਇਹ ਕਿੱਲਾ ਆਪਣਾ 11-21 ਵਾਲਾ ਤੇ ਲੱਗ ਰਿਹਾ ਵਢਾਣ, ਇਸਕਾ ਕੀ ਝਾੜ ਰਹੂਗਾ। ਤੇ ਵਧੀਆ ਝਾੜ ਆ ਰਿਹਾ ਵੀਰੋ ਕਣਕਾਂ ਦਾ, 24-25 ਕੁਇੰਟਲ ਹੈਗਾ। ਤੇ ਬਾਕੀ ਉਹ ਕਿੱਲਾ ਲੱਗ ਰਿਹਾ ਵੱਢਣ, ਵਧੀਆ ਝਾੜ ਆ। ਤੇ ਚਲੋ ਫਿਰ ਬਣੇ ਰਹੋ ਵੀਡੀਓ ਦੇ ਨਾਲ। ਦੇਖੋ ਬਈ ਮੌਸਮ ਦੇਖੋ ਅੱਜ ਕਾ। ਓ ਭੈਣ ਚੋ, ਐਡਾ ਕਿੱਲਾ ਵੱਢ ਦਿਆ, ਇੱਕ ਟੈਂਕ ਨਹੀਂ ਭਰਿਆ ਓਏ। ਗੁੱਜਰ ਕਿੱਥਾ ਤਲਾ ਤੋਂ ਨਹੀਂ ਖੰਡਾ ਰਿਹਾ ਆ ਗੁੱਜਰ, ਉਹ ਟੈਂਕ ਨਹੀਂ ਭਰਿਆ। ਦੇਖੋ ਬਈ ਐਡਾ ਕਿੱਲਾ ਵੱਢ ਦਿਆ, ਉਹ ਕਿੱਥੇ ਤੱਕ ਹਲੇ ਤੱਕ ਟੈਂਕ ਨਹੀਂ ਭਰਿਆ।
ਬਾਈ ਜੀ ਰੇਹ ਦਵਾਈ ਚੱਜ ਤਰ੍ਹਾਂ ਪਾ ਦੇ ਕਰੋ, ਪਾਣੀ ਪੂਣੀ ਭਰ ਲੈ ਕਰੋ ਮਾੜਾ ਮੋਟਾ, ਸੌਕੇ ਹੋਣਾ ਮਾਰੇ ਕਰੋ।
ਓਏ ਕੀ ਚੱਕਰ ਆ ਵੀਰੇ? ਇਸ ਵਾਰ ਦੋ ਟੈਂਕ ਨਿਕਲਾ, ਇਸਨੇ ਇੱਕ ਵੀ ਨਹੀਂ ਕੱਢਿਆ। ਓਏ ਯਾਰ, ਓ ਡਰਾਈਵਰ ਦਾਣੇ ਤੋਂ ਨਹੀਂ ਖੰਡਾ ਰਿਹਾ, ਕਹਿ ਰਿਹਾ ਹੈਲਪਰ।
ਮੈਂ ਪਹਿਲਾਂ ਸਾਰੇ ਆਪਾਂ ਨੂੰ ਦਿਖ ਰਹੇ ਖੜੇ ਆ,
ਹਾਂ ਬਈ, ਸਵੇਰ ਕੀ ਮਸ਼ੀਨ ਖੜੀ ਥੀ, ਚਲੀ ਆ।
ਇਹਦਾ ਉਹ ਆਪਾਂ ਨੂੰ ਉਹ ਦੇਖਣੇ,
ਇਹ ਲੋਕਾਂ ਕੀ ਮਸ਼ੀਨਾਂ ਖੜੀਆਂ ਮਾਰੀ ਚੱਲ ਰਹੀ ਆ।
ਇਹ ਉਹ ਦੇਖ ਰਹੇ ਆ।
ਉਹ ਸਾਹਮਣੇ ਦੇਖੋ ਬਈ 1.5-2 ਕਿੱਲੇ,
ਸਾਡਾ ਭਰਾ ਆ ਗਿਆ ਰੀਪਰ ਲੈ ਕੇ, ਇੱਕ ਹੋਰ ਆ ਗਿਆ ਰੀਪਰ,
5 ਕਿੱਲੇ। ਤੇ ਆਪਣਾ ਟਰੈਕਟਰ ਆ ਗਿਆ ਵੀ ਸੋਨਾਲੀਕਾ MP ਤੋਂ। ਤੇ ਹੁਣੇ ਹੁਣੇ ਆ, ਹੁਣੇ ਹੁਣੇ ਆਪਾਂ ਕਣਕ, ਇੱਕ ਟਰੈਕਟਰ ਆਪਣਾ ਉਹ ਖੜਿਆ 735, ਤੇ ਦੋ ਹੀ ਟਰੈਲੀਆਂ ਆਪਾਂ
ਰੀਪਰ ਆ ਕੇ ਕੱਜੇਗਾ ਕਰ ਦੇਣੀ ਫੁੱਲ ਅੱਜ ਮਾਂ
ਫੁੱਲ
ਫੁੱਲ ਕਰ ਕਰਕੇ
ਬਾਹਰ।
ਸਾਰੀ ਵੜ ਦੇਣੀ ਅੱਜ, ਰਾਤੋਂ ਰਾਤ ਮੈਂ ਏਰੀਆ ਵਿਹਲਾ ਕਰ ਦੇਣਾ, ਦੇਖੀ ਉਹਨਾਂ ਨੇ ਸਾਰਾ ਦਿਖਣਾ ਚਾਹੀਦਾ।
ਮਾਰਨੀਆਂ, ਸਾਰੀ ਵੜ ਦੇਣੀ ਆ। ਹੈਲਪਰ ਬਾਕੀ ਹੈਲਪਰ ਦੇਖੋ ਬਈ ਕਿੰਨਾ ਖੁਸ਼ ਆ, ਕਿਉਂਕਿ ਇਹਨੂੰ ਅੱਜ ਫੇਰ ਮਸ਼ੀਨ ਫੜਾਈ ਦੀ।
ਹੁਣ ਫੇਰ ਦਊਂਗਾ, ਹੁਣ ਫੇਰ ਚਲਾਣ ਦੇਣੀ ਆ।
ਮਾਲਕ ਦੇਖੋ
ਮਾਲਕ ਤਾਂ ਬੈਠੇ ਆ
ਮਾਲਕ ਲਾਲ ਕਰ ਅੱਖ ਲਾਲ ਬੈਠਿਆ ਬਈ।
ਬੈਣ
ਹੈਲਪਰ ਦੇਖੋ ਬਈ ਕਿੰਨੇ
ਓਏ ਮੂੰਹ ਤਾਂ ਇਸ ਤਰ੍ਹਾਂ ਹੋ ਰਿਹਾ, ਇਸ ਤਰ੍ਹਾਂ ਅੰਬੇ ਚੂਸ ਕਰ ਰੱਖੀ। ਦੇਖੀ।
ਬਈ, ਫਿਰ ਮਾਲਕ ਟੈਨਸ਼ਨ ਹੋਵਾ, ਹੈਲਪਰ ਟੈਨਸ਼ਨ ਨਹੀਂ ਕਰਾ,
ਮਾਲਕ ਨੂੰ ਵੀ।
ਹਾਂ ਮੈਂ ਪਿੱਛਾ ਦੇਖਣਾ ਕੁਝ ਨਾ ਕਰ
ਮਾਲਕਾਂ ਟੈਨਸ਼ਨ ਹੋਵਾ।
ਤੇ ਉਹ ਸਾਹਮਣੇ ਬਈ ਇੱਕ ਟੈਂਕ ਭਰ ਗਿਆ, ਦੋ ਤਿੰਨ ਗੇੜੇ ਹੋਰ ਪਏ ਆ।
ਲੈਣਾ ਦੇਣਾ। ਭਰ ਗਿਆ, ਖੁਸ਼ ਹੋ ਗਿਆ ਤੂੰ, ਖੁਸ਼ ਹੋ
ਪਤਾ ਕਿਆ ਬਈ, ਬੱਦਲ ਬਹੁਤ,
ਹਾਂ ਬਈ ਖੁਸ਼
ਗਿਆ ਜਦ ਕਰਦਾ ਟੈਂਕ ਨਹੀਂ ਭਰ ਰਿਹਾ, ਭਰ ਗਿਆ ਨਾ।
ਪਤਾ ਕਰਾ
ਬਸ ਭਰ ਗਿਆ।
ਬੱਦਲ ਬਹੁਤ ਜ਼ਿਆਦਾ ਹੋ ਰਿਹਾ। ਪਤਾ ਕਿਆ, ਫੋਨ ਮੈਂ ਦੇਖਣ ਨੂੰ ਲੱਗਦਾ ਨਹੀਂ, ਬਹੁਤ ਜ਼ਿਆਦਾ ਬੱਦਲ ਹੋ ਰਿਹਾ।
ਨਾ ਲੱਗ ਰਿਹਾ ਹੈ। ਦੇਖੋ ਯਾਰ ਪਿੱਛਾ ਦੇਖੋ, ਵਿਊ ਦੇਖੋ ਆਪਣੇ ਫੋਨ ਕਾ।
ਪਤਾ ਕਰਾ, ਕੱਲਾ ਵਿਊ ਵੈਸੇ ਦਿਖ ਰਿਹਾ ਆਪਾਂ ਨੂੰ, ਬੱਦਲ ਨਹੀਂ ਦਿਖ ਰਿਹਾ, ਕਾਲੀ ਘਾਟ ਨਹੀਂ ਦਿਖ ਰਹੀ।
ਬਾਕੀ ਕਾਲੀ ਕਾਲੀ ਘਾਟ ਆ ਰਹੀ ਹੈ ਸੜਕਾ, ਕਾਲੀ ਘਾਟ ਆ ਰਹੀ ਹੈ ਸੜਕਾ।
ਕਾਲੀ ਘਟ, ਸਹੀ ਗੱਲ ਆ, ਸਹੀ ਗੱਲ ਆ ਬਈ।
ਆਪਣੇ ਫੋਨਾਂ ਵਿੱਚ ਦਿਖ ਰਿਹਾ ਬੱਦਲ ਦਿਖ ਰਿਹਾ, ਉਹ ਵੀ ਨੀਲਾ ਨੀਲਾ। ਲੋਕ ਸੋਚਿਆ ਬੱਦਲ ਝੂਠ ਬੋਲ ਰਿਹਾ। ਮੈਨੂੰ ਇੱਕ ਦੋ ਨੇ ਕਿਹਾ ਜੋ ਵੀਡੀਓ ਦੇਖ ਰਹੇ ਸਨੈਪਾਂ ਪਾ ਮੇਰੀ ਵੀਡੀਓ ਵੀ
ਯੋ ਇੱਧਰ ਤੇ ਆਇਆ ਕੱਲ, ਇੱਧਰ ਤੇ ਆਇਆ ਤਾਂ ਕੱਲ, ਇੱਧਰ ਤੇ ਆਇਆ ਤਾਂ ਅੱਜ ਇੱਧਰ ਤੇ ਆਇਆ।
ਬਈ ਪਤਾ ਕੀ ਹੋ ਰਿਹਾ, ਰੱਬ ਨਾ ਸਵੇਰੇ ਤੋਂ ਇੰਨੀ ਵਧੀਆ ਧੁੱਪ ਕੱਢਾ 3 ਵਜੇ ਤੱਕ ਪੂਰੀ ਗਰਮੀ।
ਲਾਵਾ
ਸ਼ਾਮ ਨੂੰ ਦੇਖ ਲੈ ਕੱਲ
ਸ਼ਾਮ
6 ਵਜੇ।
ਇੱਧਰ,
ਕੇ ਟਾਈਮ ਬਈ ਆਪਾਂ ਸਵੇਰੇ ਹੀ ਬਲੌਗ ਪਾਇਆ ਤਾ ਇੱਕ, ਕਿੰਨੀ ਗਰਮੀ ਹੋ ਰਹੀ ਤੀ, ਧੁੱਪ ਵਧੀਆ, ਮੌਸਮ ਇੱਧਰ ਲੱਗ ਰਿਹਾ ਵੀ ਬਹੁਤ ਵਧੀਆ ਰਹਾਗਾ ਅੱਜ।
ਹਾਂ
ਪਰ ਇਸ ਟਾਈਮ ਫਿਰ ਦੇਖ ਲਓ
ਕੱਲ ਇੱਧਰ ਤੇ ਆਇਆ ਤਾਂ ਅੱਜ ਇੱਧਰ ਤੇ ਆ ਰਿਹਾ, ਦੇਖ ਸੜਕਾਂ ਉਲਟ ਪਾਸੇ।
ਪਤਾ ਹਰ ਮੈਂ ਕਰਾ ਉਸਕੀ ਬੜਾਵਾਂਗੇ, ਵੱਡਾਂਗੇ ਕਰਾ ਆਪਣਾ ਵੀ ਅਸੀਂ ਚੀਮੇ ਕੇ ਵਢਵਾ ਦਾਂਗੇ ਕਰਾ।
ਹਾਂ
ਦਾਣੇ ਉੱਥੇ ਕੱਢਾਂ
ਬੱਦਲ ਦੇਖੋ ਬਈ ਬੱਦਲ।
ਦੋ ਟਰੇਲੀਆਂ ਅੰਦਰ ਖਾਲੀ ਕਰਦੇ, ਦੋ ਸਵੇਰੇ ਭਰ ਜਾ ਆਉਣਾ ਆਪੇ ਬਾਅਦ ਵਿੱਚ ਵੇਚੀ।
ਲੈ ਵੀ ਇੱਕ ਟਰੈਲੀ ਆਪਾਂ ਭਰ ਕੇ ਗਏ ਮੰਡੀ ਮਾ, ਤੇ ਦੂਸਰੀ ਆਪਾਂ ਵੀ ਆਪਣੀ ਮੋਟਰ ਵਾਲੇ ਕਿੱਲੇ ਟੱਕ ਲਾ ਰਹੇ ਆ।
ਲੈ ਵੀ 7 ਵੱਜ ਗਏ ਸ਼ਾਮ ਕੇ ਤੇ ਮੌਸਮ ਬਾਈ ਬਹੁਤ ਜ਼ਿਆਦਾ ਖਰਾਬ ਆ ਤੇ ਮਸ਼ੀਨ ਆਪਣਾ ਲੱਗੀ ਹੋਈ ਆ ਤੇ ਇੱਕ ਟਰੈਲੀ ਆਪਣੀ ਉਹ ਖੜੀ ਆ ਪਰੇ ਤੇ ਉਹ ਭਰ ਗਈ ਤੇ ਇੱਥੇ ਚੱਪਲ ਲਾਇਆ ਹੋਇਆ। ਤੇ ਮੌਸਮ ਬਾਈ ਕਣਮਣ ਵੀ ਪੈ ਰਹੀ ਆ ਥੋੜੀ ਥੋੜੀ ਤੇ ਖਰਾਬ ਆ ਥੋੜਾ ਜਿਹਾ। ਤੇ ਮਨਦੀਪ ਬਾਈ ਲਗਾਤਾਰ ਲੱਗ ਰਿਹਾ ਮਸ਼ੀਨ, ਕਣੀਆਂ ਆਉਣ ਲੱਗ ਰਹੀਆਂ ਥੋੜੀ ਥੋੜੀਆਂ।
ਕਣੀਆਂ ਆ ਗਈਆਂ।
ਬਾਕੀ ਦੇਖੋ ਜਿੰਨੀ ਕੁ ਵੱਢਦੀ ਆਪਾਂ ਵੱਢਾਂਗੇ ਤੇ 2.5 ਕਿੱਲੇ ਆਪਾਂ ਵੱਢ ਦਈਏ।
ਪਿੰਦਰ, ਉਹ ਟਰਾਲੀ ਲੈ ਆ।
ਤੇ ਮਸ਼ੀਨ ਹਲੇ ਲੱਗ ਰਹੀ ਹੈ ਤੇ ਕਣੀਆਂ ਆਉਣ ਲੱਗੀਆਂ ਵੀ ਥੋੜੀ ਥੋੜੀ। ਬਾਕੀ ਦੇਖਦੇ ਹਾਂ ਕੀ ਬਣਦਾ ਤੇ ਬਣੇ ਰਹੋ ਵੀਡੀਓ ਦੇ ਨਾਲ।
ਇਹਨੇ ਕੋ ਟਰਾਲੀ ਘਰੋਂ ਲੈ ਆਏ ਵਾਲੀ।
ਲੈ ਵੀ ਕਣੀਆਂ ਆ ਗਈਆਂ ਜ਼ਿਆਦਾ, ਦੇਖੋ ਵੀ ਟਰੈਕਟਰ ਕਿੰਨਾ ਭਿੱਜ ਗਿਆ। ਤੇ ਬਾਕੀ ਦੇਖਦੇ ਹਾਂ ਕੀ ਬਣਦਾ, ਚਲੋ ਰਿਹਾ ਜਾ ਬਣਾ ਤਾਂ। ਦੇਖੋ ਵੀ ਹਨੇਰਾ ਵੀ ਫੁੱਲ ਹੁੰਦਾ ਜਾ ਰਿਹਾ ਤੇ ਬੱਦਲ ਲਗਾਤਾਰ ਜਾਰੀ ਆ ਤੇ ਮੀਂਹ ਦੇਖੋ ਟਰੈਕਟਰ ਕਿੰਨਾ ਭਿੱਜ ਗਿਆ। ਬਾਕੀ ਚਲੋ ਦੇਖਦੇ ਹਾਂ ਕੀ ਬਣਦਾ, ਜਦੋਂ ਤੱਕ ਚੱਲੇਗੀ ਆਪਾਂ ਚਲਾਵਾਂਗੇ। ਲੈ ਵੀ ਟੈਂਕ ਭਰ ਗਿਆ, ਜਲਦੀ ਜਲਦੀ ਕਰੋ ਜਲਦੀ, ਮੀਂਹ ਵੀ ਆ ਰਿਹਾ ਬਾਈ ਜਲਦੀ, ਟਰੈਕਟਰ ਵੀ ਭਿੱਜ ਗਿਆ ਜਲਦੀ, ਬੱਦਲ ਵੀ ਆ ਰਿਹਾ ਫੁੱਲ ਚੜਕਾ, ਜਲਦੀ ਰੋਕ ਲੈ, ਓ ਰੋਕ ਲੈ ਰੇ, ਰੋਕ ਲਈ ਰੋਕ ਲਈ, ਛੇਤੀ ਛੇਤੀ ਕੱਢਦੇ ਦਾਣੇ।
ਮਾਰ ਮਾਰ ਮਾਰ, ਰੋਕ ਲਈ, ਰੋਕ ਲਈ। ਕਰ ਕਰ।
ਬਾਈ ਮੀਂਹ ਆ ਗਿਆ ਤੇ ਦੇਖੋ ਦੇਖੋ ਕਿੰਨਾ ਗਰਦ ਆ ਰਿਹਾ, ਕਣੀਆਂ ਹੀ ਪੈ ਰਹੀਆਂ, ਆਪਣਾ ਕੈਮਰਾ ਵੀ ਹੋ ਗਿਆ ਥੋੜਾ ਜਿਹਾ ਧੁੰਦਲਾ ਤੇ ਬੱਦਲ ਦੇਖੋ ਬਈ ਇੱਧਰ। ਬਾਕੀ ਵੀਰੋ 7:20 ਹੋ ਗਏ ਤੇ ਮਸ਼ੀਨ ਆਪਾਂ ਲਾ ਰੱਖੀ ਆ ਲਗਾਤਾਰ, ਕਿਉਂਕਿ ਆਪਾਂ ਦੇਖ ਰਹੇ ਹਾਂ ਚਲੋ ਜਦੋਂ ਤੱਕ ਵੱਢੀ ਆਪਾਂ ਵਢਾਵਾਂਗੇ, ਪਰ ਰੱਬ ਰੁਕਣ ਦਾ ਨਾਂ ਨਹੀਂ ਲੈ ਰਿਹਾ, ਮੀਂਹ ਪੈ ਰਿਹਾ। ਤੇ ਚਲੋ ਆਪਾਂ ਦੇਖਦੇ ਹਾਂ ਵੀ ਜਿੰਨੀ ਵੱਢ ਵੀ ਵੱਢਦੇ ਨੇ ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਐਂਡ ਤੱਕ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇੱਕ ਟਰਾਲੀ ਆਪਣੀ ਭਰ ਗਈ ਵੀਰੋ, ਆਪਾਂ ਨੇ ਹਲੇ ਤੱਕ 2.5 ਕਿੱਲੇ ਵੱਢੇ ਤੇ 2.5 ਕਿੱਲਿਆਂ ਦੀ ਇੱਕ ਟਰਾਲੀ ਆਪਣੀ ਬੱਗੀ ਘਰੇ ਤੇ ਬਾਕੀ ਇੱਕ ਟੈਂਕੀ ਸਮਾ ਗਿਆ ਤੇ 2 ਕਿੱਲਿਆਂ ਵਾ ਲਾ ਰੱਖੀ ਹੈ ਮਸ਼ੀਨ ਆਪਾਂ ਨੇ। ਬਾਕੀ ਬਿਜਲੀ ਭਾਈ ਬਹੁਤ ਲਸ਼ਕਰੀ ਆ ਲਗਾਤਾਰ, ਇਹ ਦਿਖਾਵਾਂਗੇ ਤੁਹਾਨੂੰ। ਤੇ ਹੁਣ ਦੇਖੋ ਵੀ ਕਿੰਨੀ ਬਿਜਲੀ ਲਸ਼ਕੇਗੀ ਉੱਧਰ ਨੂੰ ਤੇ ਬੱਦਲ ਦੇਖ ਲਓ ਬਾਈ, ਤੇ ਲਗਾਤਾਰ ਚਾਰੇ ਪਾਸੇ ਬਿਜਲੀ ਲਸ਼ਕ ਰਹੀ ਆ ਤੇ ਬੱਦਲ ਕਿਣਮਿਣ ਕਿਣਮਿਣ ਤਾਂ ਹੋਈ ਰਹੀ ਆ। ਉਹ ਦੇਖੋ ਸਾਹਮਣੇ ਬਿਜਲੀ ਕਿਸ ਤਰ੍ਹਾਂ ਲਸ਼ਕ ਰਹੀ ਆ। ਲੈ ਵੀ 2 ਕਿੱਲਿਆਂ ਵਾ ਤੇ ਆਪਣਾ ਦੂਜਾ ਟੈਂਕ ਨਿਕਲ ਰਿਹਾ ਉਹ। ਤੇ ਬਾਕੀ ਦੇਖੋ ਹੈਲਪਰ ਨੂੰ ਫੜਾ ਦੀ ਯਾਰ ਰਾਤ ਨੂੰ, ਓ ਹੈਲਪਰ ਨੂੰ ਫੜਾ ਦੀ ਰਾਤ ਨੂੰ ਮਸ਼ੀਨ। ਓਏ ਓ ਦੇਖ ਕਾ ਵੱਡੀ ਹੈਲਪਰ ਤਲਾ ਲਾਗਾ।
ਵੀਰੋ ਬੱਦਲ ਆਪਣਾ ਲੰਘ ਗਿਆ, ਤਾਰੇ ਨਿਕਲ ਗਏ ਤੇ ਰੱਬ ਆਪਣੇ ਵਾ ਬਈ, ਰੱਬ ਨੂੰ ਆਪਾਂ ਨੇ ਕਿਹਾ ਦਾ ਰੁਕ ਜਾ ਹਫਤਾ 10 ਦਿਨ, ਰੱਬ ਮੈਨੂੰ ਲੱਗਦਾ ਰੁਕ ਗਿਆ ਤੇ ਤਾਰੇ ਵੀ ਨਿਕਲੇ ਵੀ, ਬੱਦਲ ਵੀ ਲੰਘ ਗਿਆ। ਪਰ ਉੱਧਰ ਥੋੜਾ ਥੋੜਾ ਹੈਗਾ, ਦੇਖੋ ਸਾਹਮਣੇ ਬਿਜਲੀ ਲਸ਼ਕ ਰਹੀ ਆ ਤੇ ਇੱਧਰ ਵੀ ਬਾਈ ਬਿਜਲੀ ਲਸ਼ਕ ਰਹੀ ਆ ਥੋੜੀ ਥੋੜੀ, ਪਰ ਕੋਈ ਪਤਾ ਨਹੀਂ ਅਜੇ ਜਦ ਤੱਕ ਸਾਫ਼ ਨਹੀਂ ਹੁੰਦਾ ਮੌਸਮ। ਸਾਹਮਣੇ ਦੇਖੋ ਵੀ ਬਿਜਲੀ ਲਸ਼ਕੇਗੀ ਹੁਣ ਤੇ 8 ਵਜੇ ਦੇਖੋ ਵੀ ਬਿਜਲੀ ਲਸ਼ਕ ਰਹੀ ਆ ਹਜੇ, ਪਰ ਇੱਧਰ ਬਾਈ ਤਾਰੇ ਨਿਕਲ ਰਹੇ ਆ, ਉਹ ਦੇਖੋ ਦਿਖ ਹੀ ਰਿਹਾ ਹੁਣ ਸਾਹਮਣੇ ਤਾਰਾ ਨਿਕਲ ਰਿਹਾ, ਪਰ ਕੋਈ ਪਤਾ ਨਹੀਂ ਅਜੇ ਮੌਸਮ ਦਾ। ਤੇ ਬਾਕੀ ਮਸ਼ੀਨ ਆਪਣੀ ਕਣੀਆਂ ਜਿਹੜੀ ਪੈਰਤੀ ਉਹ ਹਟ ਗਈਆਂ ਤੇ ਮਸ਼ੀਨ ਚੱਲ ਰਹੀ ਆ। ਤੇ ਚਲੋ ਆਪਣਾ 2 ਕਿੱਲਿਆਂ ਦੇ ਘੇਰੇ 'ਚ ਪਾਈ ਹੋਈ ਆ ਹਲੇ ਤੇ 2 ਟੈਂਕ ਆਪਾਂ ਕੱਢਤੇ ਟਰਾਲੀ 'ਚ ਤੇ ਤੀਜੇ ਨੂੰ ਲੱਗ ਰਹੀ ਆ ਹੁਣ। ਤੇ ਬਾਕੀ ਦੇਖਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਵੀਰੋ ਇੱਕ ਟਰਾਲੀ ਪੱਕਰ ਤਾਰਿਆ ਬੜਾ ਦਿਆਂ ਵੀ ਤਰਲਾ ਥੋੜਾ ਜਿਹਾ ਨਰਮਾ
ਨਾ ਨਾ ਮੈਨੂੰ ਹੀ ਪਤਾ ਕਰ ਕੁਲਦੀਪ ਰੀ ਜਾਣੀ ਪੰਮ ਘਰ ਵੀ ਆ ਜਾ। ਨਹੀਂ 3 ਵਜੇ ਆਵ ਜਾਗਾ ਮੈਨੂੰ 2:30 ਵਜੇ।
ਦੁਪਹਿਰਾਂ ਜਾਂਦਾ ਫਿਰ ਭੈਣ ਚੱਲ ਜਦ ਦੁਪਹਿਰਾਂ ਵੜਦੀ ਤੇ।
ਲੈ ਵੀਰੋ ਇੱਕ ਆਪਾਂ ਟਰਾਲੀ ਘਰਾਂ ਤਾਰਿਆ ਤੇ ਜਿਹੜੀ 2-3 ਟੈਂਕ ਪਏ ਤੇ ਉਹ ਆਪਾਂ ਟਰਾਲੀ ਪਾ ਲਈ ਸੋਨਾਲੀਕਾ ਦੇ ਪਿੱਛਾ ਤੇ ਲੈ ਜਾਈ ਇਹਨੂੰ ਮੰਡੀ ਮੈਂ, ਇਹਨੂੰ ਮੰਡੀ ਵਗੈਰਾ ਆਏ ਕਿਉਂਕਿ ਮੌਸਮ ਹੋ ਗਿਆ ਸਾਫ਼।
ਦੀਪੂ ਹੈ ਮੋਟਰਸਾਈਕਲ ਚੱਕ ਕਰ ਸੋਇਆ ਜਾਗਾ ਦਾ ਰਾਤ ਨੂੰ ਤੇ ਇਸਕੀ ਬੜਾ ਕ੍ਰਿਸ਼ੀ ਬੜਾਗੀ ਬਾਅਦ ਚੋਂਦਾ ਨਹੀਂ ਕਰਾਂਗਾ ਕੋਈ।
ਤੇ ਬਾਕੀ ਇਹ ਪਰਕਾ ਤੇ ਉਹ ਮੰਡੀ ਮੈਂ ਖਾਲੀ ਹੋ ਕੇ ਆ ਜਾਏਗੀ ਤੇ ਆਪਾਂ ਫਿਰ ਘਰਾਂ ਖੜਾ ਦੇਂਗੇ। ਲੈ ਬਈ ਤੀਜਾ ਟੈਂਕ ਪੈ ਰਿਹਾ ਤੇ 2 ਕਿੱਲਿਆਂ ਮੈਂ ਤੇ ਆਪਣੇ 3 ਟੈਂਕ ਨਿਕਲੇ ਆ। ਲਾ ਲਓ 20 ਕੁ ਕੁਆਂਟਲ ਦਾ ਇੱਕ ਟੈਂਕ ਆ ਤੇ 60 ਕੁਆਂਟਲ ਹੋ ਗਏ ਤੇ ਹੈਗਾ ਬਾਈ ਇਹ ਤੇ 1 ਕੁਆਂਟਲ ਦਾ ਝਾੜ। ਤੇ ਇੱਧਰ ਆਪਣਾ ਦੂਆ ਜਾ ਰਿਹਾ, ਅਗਲੇ ਕਿੱਲੇ ਮੈਂ ਚੱਲਿਆ ਬਾਈ ਤੇ 2 ਕਿੱਲੇ ਵੀ ਉੱਡ ਗਏ ਤੇ ਅਗਲੇ ਕਿੱਲੇ ਮੈਂ ਚੱਲਿਆ ਵਾ। ਤੇ ਬਾਕੀ ਉਹ ਟਰਾਲੀ ਆਪਣੀ ਜਾ ਰਹੀ ਹੁਣ ਮੰਡੀ ਮਾ ਤੇ ਇੱਕ ਆਪਾਂ ਕਰਾ ਤਾਰਿਆ ਤੇ ਇਹਨੂੰ ਮੈਂ ਭਰਾਵਾਂਗੇ ਵਾ। ਲੈ ਵੀਰੋ 2 ਕਿੱਲੇ ਆਪਾਂ ਨੇ ਪੱਟਤੇ ਤੇ ਲਾ ਲਓ ਆਪਣੇ ਤਕਰੀਬਨ 1.5, 2.5, 4.5 ਕਿੱਲੇ ਵੜ ਗਏ ਤੇ ਪੰਜਵੇਂ ਕਿੱਲੇ 'ਚ ਆਪਣੀ ਲਾਤੀ ਮਸ਼ੀਨ ਤੇ ਹਨੇਰਾ ਹੋ ਗਿਆ ਬਹੁਤ, 8:30 ਦਾ ਟਾਈਮ ਹੋ ਗਿਆ। ਤੇ ਬਾਈ ਮੌਸਮ ਹੁਣ ਹੋ ਗਿਆ ਸਹੀ ਵਧੀਆ ਤੇ ਤਾਰੇ ਵੀ ਨਿਕਲ ਗਏ। ਪਹਿਲਾਂ ਪਹਿਲਾਂ ਬਹੁਤ ਕਿਣਮਿਣ ਦਾ ਦਿਖਾਈ ਤੀ ਤੇ ਲੱਗੀ ਤੀ ਕਿਣਮਿਣ ਪੈਣ ਤੇ ਹੁਣ ਸਹੀ ਆ ਕੰਮ ਤੇ ਚੱਲ ਰਹੀ ਆ ਮਸ਼ੀਨ ਤੇ 8:30 ਹੋ ਗਏ ਬਾਈ। ਤੇ ਬਾਕੀ ਇੱਕ ਟਰਾਲੀ ਆਪਣੀ ਪੱਕੀ ਮੰਡੀ ਮਾ, ਇੱਕ ਆਪਾਂ ਨੇ ਘਰਾਂ ਤਾਰਤੀ ਤੇ ਹੁਣ ਤੀਸਰੀਆਂ ਪਾਵਾਂਗੇ ਆਪਾਂ। ਲੈ ਵੀ ਆਪਾਂ ਨੇ ਲਾਈ ਤੀ ਤੀਸਰੇ ਕਿੱਲੇ ਮਾ ਬੋਰ ਪਾ ਤੇ 2 ਕਿੱਲਿਆਂ ਦੇ ਬਈ 3 ਟੈਂਕ ਨਿਕਲੇ ਤੇ ਆਪਣੇ ਤੇ ਉਹ ਟਰਾਲੀ ਆਪਾਂ ਮੱਗੀ ਮੰਡੀ ਮਾ ਤੇ ਇਸ ਕਿੱਲੇ ਮਾ ਬੈਕ ਕਰਦੇ ਥੋੜਾ ਬੈਕ ਤੇ ਇਸ ਕਿੱਲੇ ਮਾ ਲਾਈ ਤੀ ਤੇ ਇੱਕ ਟੈਂਕ ਉਹ ਭਰ ਗਿਆ ਤੇ ਬਾਕੀ ਅੱਧਾ ਕੁ ਹੋਰ ਭਰ ਜਾਏਗਾ ਮੈਨੂੰ ਲੱਗਦਾ। ਚਲੋ 1.5 ਟੈਂਕ ਨਿਕਲ ਜੂਗਾ। ਹੈਗੇ ਆ ਬਾਈ 25 26 ਲਾ ਲਓ 30 ਦੇ ਲਵੇ ਗੇੜ ਕੁਆਂਟਲ ਦਾ ਝਾੜ ਹੈਗਾ।
ਵੀਰੋ, ਆ ਗਈ ਬਾਰਿਸ਼, ਮੀਂਹ ਆ ਗਿਆ ਬਹੁਤ ਇੱਕਦਮ ਤੇ ਦੋਏ ਮਸ਼ੀਨਾਂ ਸ਼ੈੱਡ ਤਲਾਂ ਲਾ ਦੀਆਂ ਤੇ ਆਪਣੇ ਕਣਕ ਦੀ ਭਰੀ ਟਰਾਲੀ ਵੀ ਅੰਦਰ ਲਾ ਦੀ ਤੇ ਇੱਕਦਮ ਬਾਰਿਸ਼ ਆਈ ਆ ਬਾਈ ਬਹੁਤ ਜ਼ਿਆਦਾ ਤੇ 8:30 9 ਵਜੇ ਦਾ ਟਾਈਮ ਆ ਤੇ ਸ਼ੈੱਡ ਕੇ ਤਲਾ ਲਾ ਦੀ ਆਪਾਂ ਤੇ ਬਾਰਿਸ਼ ਆ ਗਈ ਦੀ ਬਹੁਤ ਜ਼ਿਆਦਾ ਤੇ ਆਪਾਂ ਟਰੈਲੀ ਬਹੁਤ ਭਜਾ ਕੇ ਲੈ ਗਏ ਆ। ਤੇ ਬਾਕੀ ਹਾਂ
ਬਿੰਦਰ ਨੂੰ ਫੋਨ ਕਰ।
ਕਿੱਥਾ?
ਟਰਾਲੀ ਬਿੰਦਰ ਨੂੰ। ਮੀਂਹ ਮੂੰਹ ਨਹੀਂ ਆ ਰਿਹਾ ਮੈਂ, ਤਾਰੇ ਨਿਕਲ ਰਹੇ ਆ, ਮੀਂਹ ਪੈਣ ਆ ਰਿਹਾ। ਮੈਂ ਕਿਹਾ ਬਿੰਦਰ ਨੂੰ।
ਬਾਈ ਦੇਖੋ ਤਾਰੇ ਉੱਪਰ ਨਿਕਲ ਰਿਹਾ ਤੇ ਮੀਂਹ ਪਿਆ ਇੱਕਦਮ ਆਇਆ ਬਾਈ, ਮਾਨੇ ਉੱਥੇ ਰੋਟੀ ਖਾ ਰਹੇ ਤੇ ਇੱਕਦਮ ਆਇਆ।
ਮੈਂ ਤੈਨੂੰ ਕਹਿ ਰਿਹਾ ਹੋ, ਮੈਂ ਤਾਂ ਪਤਾ ਲੱਗਾ ਤਾਂ ਪਿੱਛੇ ਲੱਗ ਰਹੇ ਤੇ।
ਬਾਕੀ ਆਪਾਂ ਮਸ਼ੀਨ ਲਿਆਏ ਤੇ ਹੁਣ ਸਵੇਰੀ ਵੱਢਾਂਗੇ ਤੇ ਬਾਕੀ ਇਸ ਬਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਸਮਾਪਤ ਤੇ ਸਵੇਰ ਵਾਲੇ ਤੁਹਾਨੂੰ ਦੱਸਾਂਗੇ।
ਮੈਂ ਤੈਨੂੰ ਕਹਿਣਾ, ਮੈਂ ਤਾਂ ਪਤਾ ਵੀ ਨੀ ਲੱਗਿਆ, ਮੈਂ ਤਾਂ ਸਟਾਫ ਅੱਕਰਾਂ ਵੜ ਰਹੇ ਤੇ।
ਤੇ ਬਾਕੀ ਚਲੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਨੂੰ ਸਤਿ ਸ੍ਰੀ ਅਕਾਲ।
और मैं तो चेक कर रहे थे।